ਪੇਸ਼ੈਂਟ ਜਿਹੜੇ ਸੀਗੇ ਉਹਨਾਂ ਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ ਉਹ ਲਗਾ ਕੇ ਥੋੜੀ ਦੇਰ ਬਾਅਦ ਪੇਸ਼ੈਂਟ ਨੂੰ ਥੋੜੀ ਅਲਰਜੀਕ ਰਿਐਕਸ਼ਨ ਹੋਈ ਉਹਨਾਂ ਨੇ ਰਿਪੋਰਟ ਕੀਤਾ ਤੇ ਡਾਕਟਰ ਜਿਹੜੇ ਇੱਥੇ ਸੀਗੇ ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਹੈਗਾ ਮੈਂ 14 ਪੇਸ਼ੈਂਟ ਜਿਹੜੇ ਹੈਗੇ ਉਹਨਾਂ ਨੂੰ ਸਭ ਨੂੰ ਮਿਲ ਕੇ ਮੈਂ ਆਇਆ ਹੁਣੇ ਤੁਹਾਡੇ ਸਾਹਮਣੇ ਉਹਦੇ ਵਿੱਚ ਦੋ ਤਿੰਨ ਪੇਸ਼ੈਂਟ ਦੀ ਤਬੀਅਾ ਥੋੜੀ ਜ਼ਿਆਦਾ ਖਰਾਬ ਸੀ ਲੇਕਿਨ ਸਾਰੇ ਇਹਨਾਂ ਨੇ ਮੈਨੇਜ ਕਰ ਲਿਆ ਤੇ ਹੈਂਡਲ ਕਰ ਲਿਆ ਤੇ ਰੈਫਰ ਕਰਨ ਦੀ ਲੋੜ ਨਹੀਂ ਪਈ ਤੇ ਨਾਲ ਹੀ ਜਿਹੜਾ ਸਲਾਈਨ ਯੂਜ਼ ਕੀਤਾ ਗਿਆ ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ ਉਹ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਆ ਨਾਓ ਤੇ ਅਸੀਂ ਉਹ ਸਾਡੇ ਡਰਗ ਇਨਸਪੈਕਟਰ ਆ ਗਏ ਹੈਗੇ ਉਹ ਲੈ ਕੇ ਜਾ ਰਹੇ ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ ਸਰ ਕਿੰਨਾ ਕਿ ਲੋਟ ਸੀ ਜੀ ਹਾਂਜੀ ਸਰ ਇਹ ਕਿੰਨਾ ਕਿ ਲੋਟ ਸੀਗਾ ਜੀ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾ ਕਿੰਨਾ ਕਿ ਲੋਟ ਸੀ ਇਹ ਪੰਜਾਬ ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰਹਾ우스 ਹੈਗੇ ਤਿੰਨ ਸਾਰਿਆਂ ਦੇ ਵਿੱਚ ਅਵੇਲੇਬਲ ਸੀ ਤੇ ਜਿੱਥੇ ਵੀ ਲੋਡ ਪੈਂਦੀ ਹੈ ਉਹ ਯੂਜ਼ ਕਰਨ ਲਈ ਅਵੇਲੇਬਲ ਸੀ ਉਹ ਸਾਰੇ ਨੂੰ ਰੋਕਤਾ ਹੈਗਾ ਸੀ ਸਰ ਕਿਤੇ ਹੋਰ ਵੀ ਦਿੱਕਤ ਆਈ ਹੈ ਇਸ ਤੋਂ ਇਲਾਵਾ ਨਹੀਂ ਨਹੀਂ ਇੱਕ ਅੰਮ੍ਰਿਤਸਰ ਥੋੜਾ ਆਇਆ ਸੀ ਕੱਲ ਆਇਆ ਸੀ ਉਹ ਸਾਨੂੰ ਪਤਾ ਚੱਲਿਆ ਹੈ ਤਾਂ ਉਹ ਵੀ ਰੋਕਤਾ ਹੈਗਾ ਜੱਜਾ ਬੱਚਾ ਕੇਂਦਰ ਹੈ ਬਿਲਕੁਲ ਕੈਂਟੀਨ 10 ਮੀਟਰ ਤੇ ਕੂੜੇ ਦਾ ਵੱਡਾ ਡੰਪ ਹੈਗਾ ਉੱਪਰ ਜਿਹੜਾ ਪਰਿਵਾਰ ਦੇ ਜਿਹੜੇ ਬੈਗ ਨਹੀਂ ਚਾਦਰ ਨਹੀਂ ਤੇ ਲਿਫਟ ਬੰਦ ਪਈ ਹੈ ਜਿਹੜਾ ਜੱਜਾ ਬੱਚਾ ਵਾਲਾ ਹੈ ਏ ਅਸੀਂ ਦੇਖ ਲੈਨੇ ਜੀ ਅਸੀਂ ਇਨਸ਼ੋਰ ਕਰਾਂਗੇ ਕਿ 체ਤੀ ਇਹ ਠੀਕ ਹੋ ਜਾਏ ਜਿਹੜਾ ਵੱਡਾ ਯੂਨਿਟ ਲੱਗਿਆ ਹੈ ਉਹ ਵੀ ਬੰਦ ਤੇ ਹਸਪੀਟਲ ਆਕਸੀਜਨ ਬਾਹਰੋਂ ਲੈ ਰਿਹਾ ਕੀਣਾ ਉਹ ਅਸੀਂ ਠੀਕ ਕਰਾ ਲੈਨੇ ਜੀ ਠੀਕ ਕਰਾ ਲੈ ਮੈਂ ਦੇਖ ਲੈਣਾ ਸਾਡੇ ਧਿਆਨ ਦੇ ਵਿੱਚ ਸੀਗਾ ਨਹੀਂ ਆਪਣੇ ਪ੍ਰਾਈਵੇਟ ਡਾਕਟਰ ਰਵੀਨਾਲ ਵੀ ਗੱਲ ਹੋਈ ਹੈ ਉਹਨਾਂ ਨੇ ਵੀ ਸਾਨੂੰ ਜਿਹੜਾ ਹੈਗਾ ਐਸ ਰੈਕਟੀ ਕਰਾਉਣ ਲੇਕਿਨ ਉਹਨਾਂ ਦੇ ਬਾਬਤ ਉਹ ਜਿਹੜੀ ਬੋਤਲਾਂ ਨੇ ਕਿਤੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਦੇਈਆਂ ਹੁਣ ਹਸਪੀਟਲ ਦੇ ਉਹ ਵੀ ਜਾਂਚ ਕਰ ਰਹੇ ਨੇ ਅ ਪਹਿਲਾ ਅਸੀਂ ਦੇਖ ਲਾਂਗੇ ਦੇ ਫਿਰ ਅਸੀਂ ਐਡਵਾਈਜ਼ਰੀ ਇਸ਼ੂ ਕਰ ਸਕਦੇ ਕਿ ਪ੍ਰਾਈਵੇਟ ਦੇ ਵਿੱਚ ਵੀ ਜੇ ਕੋਈ ਯੂਜ਼ ਕਰ ਰਿਹਾ ਹੈ ਨਾ ਕਰੇ ਕਿ ਸਰ ਜਿਹੜੀ ਬੋਟਲ ਹੈ ਪਹਿਲਾਂ ਵੀ ਇਹੀ ਸੇਮ ਕੰਪਨੀ ਦੀ ਸੇਮ ਲੈਵਲ ਦੀ ਜਿਹੜੀ ਯੂਜ਼ ਹੁੰਦੀ ਰਹੀ ਹੈ ਜੀ ਕਿ ਫਸਟ ਟਾਈਮ ਵੀ ਜਿਹੜੀ ਇਹ ਜਿਹੜੀ ਯੂਜ਼ਿੰਗ ਚ ਲਿਆਂਦੀ ਗਈ ਸੀ ਮੈਨੂੰ ਲੱਗ ਰਿਹਾ ਕਿ ਪਹਿਲਾਂ ਵੀ ਯੂਜ਼ ਹੋਇਆ ਸੀ ਲੇਕਿਨ ਰਿਐਕਸ਼ਨ ਹੋਇਆ ਨਹੀਂ ਇਹ ਰਿਐਕਸ਼ਨ ਅੱਜ ਹੋਇਆ ਹੈ ਤਾਂ ਅਸੀਂ ਜਾਂਚ ਕਰਾ ਲੈਣੇ ਕਈ ਵਾਰ ਬੈਚ ਦੇ ਵਿੱਚ ਪ੍ਰੋਬਲਮ ਹੋ ਸਕਦੀ ਠੀਕ ਹੈ ਸਰ ਜਾਂਚ ਕਿੰਨੀ ਤੱਕ ਕੀਤੀ ਗਿਆ ਇਸ ਪੂਰੇ ਮਾਮਲੇ ਦੇ ਵਿੱਚ ਤੈ ਕਿੰਨੀ ਜਾਣੀ ਹੈ ਜੀ ਤੈ ਕਰਕੇ ਅਸੀਂ ਕਾਰਵਾਈ ਕਰਾਂਗੇ ਸਰ ਤਿੰਨੋਂ ਪੇਸ਼ੈਂਟ ਜਿਹੜੀ ਤੁਸੀਂ ਕਹਿ ਵੀ ਜਾਦੇ ਢਿੱਲੇ ਸੀ ਬਿਲਕੁਲ ਠੀਕ ਨੇ ਹਾਂਜੀ ਬਿਲਕੁਲ ਠੀਕ ਨੇ ਪੇਸ਼ੈਂਟ ਪਰਫੈਕਟਲੀ ਫਾਈਨ ਹੈਗੇ ਮੈਂ ਆਪ ਉਹਨਾਂ ਨਾਲ ਗੱਲਬਾਤ ਕੀਤੀ ਹੈ ਦੇ ਆਰ ਓਕੇ ਫਾਈਨ ਡਿਸਟ੍ਰਿਕਟ ਲੈਵਲ ਦਾ ਹਸਪੀਟਲ ਹੈ ਜੀ ਸੰਗਰੂਰ ਦਾ ਇਹ ਸਰਕਾਰੀ ਹਸਪਤਾਲ ਪਰ ਇਹਦੇ ਜੇਕਰ ਗੱਲ ਕੀਤੀ ਜਾਵੇ ਫੈਸਿਲਿਟੀਜ਼ਮ ਲੈ ਕੇ ਬਹੁਤ ਜ਼ਿਆਦਾ ਕਮੀਆਂ ਨੇ ਜਿਸ ਤਰ੍ਹਾਂ ਕਿ ਲਿਫਟ ਦੀ ਵੀ ਪ੍ਰੋਬਲਮ ਆ ਰਹੀ ਹੈ ਤੇ ਮੈਡੀਸਨ ਨੂੰ ਲੈ ਕੇ ਵੀ ਜਿਹੜੀ ਕਾਫੀ ਦਿੱਕਤ ਜਿਹੜੀ ਆਂਦੀ ਹੈ ਉਸ ਚੀਜ਼ ਨੂੰ ਲੰਬੇ ਸਮੇਂ ਤੋਂ ਲੈ ਕੇ ਜੀ ਡਿਮਾਂਡ ਕੀਤੀ ਜਾ ਰਹੀ ਹੈ ਪਰ ਉਹਦਾ ਮੈਨੂੰ ਲੱਗ ਰਿਹਾ ਹੈ ਮੈਡੀਸਨ ਤੁਹਾਡੇ ਕੋਲ ਅਵੇਲੇਬਲ ਰਹਿੰਦਾ ਮੈਨੂੰ ਐਸਐਮਓ ਸਾਹਿਬ ਮੈਨੂੰ ਦੱਸ ਦੋ ਕਿੰਨੇ ਮੈਡੀਸਨ ਅਵੇਲੇਬਲ ਹੈਗੇ 250 ਤੋਂ ਉੱਤੇ ਰਹਿਣਾ ਚਾਹੀਦਾ ਹੈ 270 ਮੈਡੀਸਨ ਅਵੇਲੇਬਲ ਹੈਗੇ ਜੇ ਪਬਲਿਕ ਲਈ ਫ੍ਰੀਲੀ ਅਵੇ ਤੇ ਇਹਦੇ ਵਿੱਚ ਜੇ ਕੋਈ ਪ੍ਰੋਬਲਮ ਹੈ ਦੱਸੋ ਬਾਕੀ ਲਿਫਟ ਜਿਹੜਾ ਹੈਗਾ ਲਿਫਟ ਲਈ ਅਸੀਂ ਕਾਰਵਾਈ ਕਰ ਰਹੇ ਹਾਂ ਕਈ ਜ਼ਿਲ੍ਹਿਆਂ ਦੇ ਵਿੱਚ ਲਿਫਟ ਖਰਾਬ ਸੀ ਸੰਗਰੂਰ ਦੇ ਵਿੱਚ ਵੀ ਸੀ ਉਹ ਕਾਰਵਾਈ ਬਨੰਦੀ ਚੱਲ ਰਹੀ ਹੈ ਕਈ ਥਾਵਾਂ ਤੇ ਠੀਕ ਹੋ ਗਿਆ ਹੈ ਇਹ ਵੀ ਠੀਕ ਹੋ ਜਾਊਗਾ ਪਰਸੈਂਟ ਮੈਂਬਰਾਂ ਦਾ ਕਹਿਣਾ ਕਿ ਅਲਟਰਾ ਸਾਊਂਡ ਉਹਨਾਂ ਨੂੰ ਬਾਹਰ ਹੀ ਕਰਾਉਣ ਜਾਣਾ ਪੈਣਾ ਜੇ ਕਿ ਹਸਪੀਟਲ ਦੇ ਅੰਦਰ ਨੂੰ ਅਲਟਰਾ ਸਾਊਂਡ ਮੌਜੂਦ ਹੈਗਾ ਅਲਟਰਾ ਸਾਊਂਡ ਅੰਦਰ ਮੌਜੂਦ ਹੈਗਾ ਲੇਕਿਨ ਪੇਸ਼ੈਂਟ ਲੋਡ ਜ਼ਿਆਦਾ ਹੋ ਕਰਕੇ ਅਸੀਂ ਇੰਪੈਨਲ ਕਿੱਤਾ ਹੋਇਆ ਹੈ ਬਾਹਰ ਕਿ ਤੁਸੀਂ ਬਾਹਰ ਕਰਾ ਲਓ ਕਿਉਂਕਿ ਜੇ ਜ਼ਿਆਦਾ ਬੰਦਾ ਆ ਜਾਊ ਨਾ ਫ ਸਰ ਜਿਹੜਾ ਸਟੋਕ ਸੀਲ ਕੀਤਾ ਗਿਆ ਉਹਦੀ ਰਿਪੋਰਟ ਤੁਸੀਂ ਜਾਂਚ ਕਰਵਾਉਗੇ ਕਿੰਨੇ ਕਿ ਦਿਨਾਂ ਦਾ ਪ੍ਰੋਸੈਸ ਹੁੰਦਾ ਇਹ ਟਾਈਮ ਲੱਗੇਗਾ ਜੀ 2-4 ਦਿਨ ਟਾਈਮ ਲੱਗੇਗਾ ਹਾਂ ਉਹ ਇਹ ਜਿਹੜਾ ਹੈ ਨਾ ਇਹ ਕੈਮੀਕਲ ਟੈਸਟ ਹੁੰਦਾ ਉਹਨੂੰ ਸਟੇਬਲ ਕਰਕੇ ਕਰਦੇ ਉਹ ਇੱਕ ਪ੍ਰੋਸੈਸ ਹੁੰਦਾ ਛੇਤੀ ਨਹੀਂ ਅਸੀਂ ਇਹ ਨਹੀਂ ਕਹਿ ਸਕਦੇ ਕਿ 24 ਘੰਟੇ ਦੇ ਵਿੱਚ ਜਿਹਾ ਸੀ ਕਰ ਦਾਂਗੇ ਜਿਹੜਾ ਉਹਦਾ ਪ੍ਰੈਸਕ੍ਰਾਈਬ ਟਾਈਮ ਹੈ ਟੈਸਟ ਦਾ ਉਹਦੇ ਹਿਸਾਬ ਨਾਲ ਹੀ ਹੋਏਗਾ ਥੈਂਕ ਯੂ ਸਰ ਥੈਂਕ ਯੂ